ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਕੀ ਹਾਲ ਚਾਲ ਹੈ ਜੀ? ਤੇ ਤੁਹਾਡੇ ਵਾਸਤੇ ਅੱਜ ਮਿੱਤਰੋ ਟੌਪ ਕੁਆਲਿਟੀ ਦੀ HF ਗਾਂ ਲੈ ਕੇ ਆਇਆ ਮਿੱਤਰੋ। ਤੇ ਕਰੋ ਚੈੱਕ ਥਣ ਹਵਾਨਾ, ਤਾਜ਼ੀ ਸੂਈ ਹੋਈ ਹੈ ਮਿੱਤਰੋ ਤੇ 4 ਦਿਨਾਂ ਸੂਈ ਹੋਈ ਆ। ਦੂਜੇ ਸੂਏ ਸੂਈ ਵੱਛੀ ਸੇਲ ਆ, ਮਗਰ ਮਿੱਤਰੋ ਬੱਚਾ ਇਹਦੇ। 26 ਤੋਂ 27 ਲੀਟਰ ਬਾਈ ਕਹਿੰਦੇ ਦੁੱਧ ਇਹਨੇ ਪਹਿਲੇ ਗੇੜੇ ਚਵਾਇਆ ਹੋਇਆ ਤੇ ਬੋਲਾ 26 ਤੋਂ 27 ਲੀਟਰ ਤਿਆਰ ਆ। ਮੁੱਲ ਬਾਈ ਹੋਰ 1,22,000 ਰੁਪਇਆ ਕਰਦੇ ਆ। ਨੰਬਰ ਬਾਈ ਹੋਰਾਂ ਦਾ ਸਕਰੀਨ 'ਤੇ ਚੱਲੀ ਜਾਂਦਾ, ਤੁਸੀਂ ਵਧੇਰੇ ਜਾਣਕਾਰੀ ਗਾਂ ਬਾਰੇ ਲੈ ਸਕਦੇ ਹੋ। ਬਾਈ ਹੋਰਾਂ ਦਾ ਏਰੀਆ ਖਾਸ ਜੀਰਾ। 1,22,000 ਰੁਪਇਆ ਮੁੱਲ ਕਰਦੇ। ਹਵਾਨਾ ਬਹੁਤ ਸੋਹਣਾ ਲੱਗਿਆ, ਹਵਾਨਾ ਦੇਖੋ ਐ ਇੱਕੋ ਜਿਹਾ ਲੱਗਿਆ। ਤੇ ਬੱਚਾ ਵੀ ਦੇਖ ਸਕਦੇ ਹੋ ਤੁਸੀਂ ਵੀਡੀਓ ਵਿੱਚ। ਤੇ ਕਰਿਓ ਬਾਈ ਨਾਲ ਸੰਪਰਕ। ਵੀਡੀਓ ਨੂੰ ਕਰਿਓ ਦੋਸਤੋ ਸ਼ੇਅਰ ਤੇ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਧੰਨਵਾਦ।